ਮੈਂ Surjit Singh Bajakhana Brisbane Australia ਤੋਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਫਿਲਮ ਦੇਖਣ ਗਏ ਸੀ ਪਰਿਵਾਰ ਦੇ ਨਾਲ, ਤੇ ਤੁਹਾਨੂੰ ਸਾਡੇ ਨਾਰਥ ਲੇਕ ਸ਼ਾਪਿੰਗ ਸੈਂਟਰ ਦੇ ਵਿੱਚ ਜੋ ਵੀ ਇੱਕ ਸਿਨੇਮਾ ਹੈਗਾ, ਤੁਹਾਨੂੰ ਅੱਜ ਉਹ ਅੰਦਰ ਤੋਂ ਦਿਖਾਉਣਾ। ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਰਿਹਾ ਕਰੋ, ਤੇ ਤੁਹਾਨੂੰ ਮੈਂ ਉਹ ਇਨਸਾਈਡ ਤੋਂ ਦਿਖਾਉਣਾ ਕਿੱਦਾਂ ਦਾ ਹੁੰਦਾ। ਆ ਜਾਓ। ਇਹ ਸਿਨੇਮਾ ਇੱਥੋਂ ਦਾ। ਹੁਣ ਆਪਾਂ ਇਹਦੇ ਅੰਦਰ ਚੱਲਦੇ ਹਾਂ। ਇਹ ਬੱਚਿਆਂ ਦੇ ਇਹ 'ਚ ਕੁਝ ਪੈਸੇ ਪਾਓ ਤਾਂ ਖੇਡ ਸਕਦੇ ਹੋ। ਤੇ ਜਿੱਦਾਂ ਤੁਹਾਨੂੰ ਆਹ ਲਗਭਗ ਸਾਰਿਆਂ ਨੂੰ ਪਤਾ ਹੀ ਆ, ਆਸਟ੍ਰੇਲੀਆ ਵਾਲਿਆਂ ਨੂੰ ਤੇ ਹੁਣ ਤਾਂ ਪੰਜਾਬ ਵਾਲਿਆਂ ਨੂੰ ਵੀ ਪਤਾ ਹੀ ਆ। ਇਹ ਤੇ ਪੈਸੇ ਪਾ ਕੇ ਉਹ ਰੇਸ ਜਿਹੀ ਲਾਉਂਦੇ ਆ। ਦੇਖੋ ਇਨਸਾਈਡ ਦਾ ਨਜ਼ਾਰਾ। ਇੱਥੇ ਤੁਹਾਨੂੰ ਜੇ ਆਪਾਂ ਜਦੋਂ ਫਿਲਮ ਦੇਖਦੇ ਹਾਂ, ਕੁਝ ਖਾਣ ਪੀਣ ਵਾਸਤੇ ਲੈ ਕੇ ਜਾਂਦੇ ਹਾਂ, ਕੋਈ ਇੱਥੋਂ ਲੈ ਕੇ ਜਾਂਦੇ ਹਾਂ। ਤੇ ਜਿਹੜਾ ਆਹ ਸਾਹਮਣੇ ਵਾਲਾ ਕਾਊਂਟਰ ਆ ਤੇ ਦੇਖ ਰਹੇ ਹੋ, ਇੱਥੇ ਆਪਾਂ ਟਿਕਟਾਂ ਵਗੈਰਾ ਲੈਂਦੇ ਹਾਂ।
ਵੱਖਰੇ ਵੱਖਰੇ ਭਾਗ ਜੇ ਬਣੇ ਹੁੰਦੇ ਆ ਇਹਦੇ। ਤੁਹਾਨੂੰ ਮੈਂ ਅੱਗੋਂ ਜਾ ਕੇ ਵੀ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਗੇਟ ਇੱਧਰ। ਅੱਜ ਆਪਣੇ Surjit Bajakhana YouTube channel ਤੇ ਸਿਨੇਮਾ ਘਰ ਨਾਰਥ ਲੇਕ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਨੂੰ ਵਧੀਆ ਲੱਗਿਆ, ਮੈਂ ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਵਾਂ। ਤੁਸੀਂ ਦੇਖ ਸਕਦੇ ਹੋ ਸਾਰੇ ਪਾਸਿਓਂ। ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਦਿਖਾਉਣ ਦੀ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ, ਤੁਸੀਂ ਇੰਨੀ ਵੱਡੀ ਗਿਣਤੀ ਦੇ ਵਿੱਚ ਜੁੜਦੇ ਹੋ। ਤੇ ਅੱਜ ਫਿਰ ਇੱਕ ਵਾਰ ਫੇਰ Surjit Bajakhana YouTube channel ਵੱਲੋਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਰਿਆਂ ਦਾ। ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ, ਹੱਸਦੇ ਵਸਦੇ ਰਹੋ। ਧੰਨਵਾਦ ਜੀ।